ਤੁਹਾਨੂੰ ਇੱਕ ਨਵੇਂ ਬੰਦੇ ਨਾਲ ਮਿਲਾਉਂਦੇ ਆ। ਦੱਸੋ, ਆਪਦੇ ਆਪ ਨੂੰ ਇੰਟਰੋਡਿਊਸ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਮਨ ਖੰਗੂੜਾ, ਮੇਰਾ ਪਿੰਡ ਕਾਨਗੜ੍ਹ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ, ਪਿੰਨ ਕੋਡ ਪੰਦਰਾਂ ਪੰਦਰਾਂ ਜ਼ੀਰੋ ਇੱਕ।
ਤੁਹਾਡਾ ਹੀ ਹਰਮਨ ਖਿਆਰਾ, ਜ਼ਿਲ੍ਹਾ ਮਾਨਸਾ।
ਹੋਰ ਕੁਝ ਪੁੱਛਣਾ ਹੈ?
ਐਡਾ ਗੰਦਾ ਇੰਟਰੋਡਿਊਸ।
ਹੈਂ, ਨੰਬਰ ਮੇਰਾ ਬਾਹਠ ਅੱਠ ਸੌ ਚਾਲੀ। ਅੱਗੇ ਅੱਗੇ ਨਹੀਂ ਦੱਸਣਾ, ਅੱਗੇ ਦੱਸਣਾ ਨਹੀਂ ਹੈਗਾ, ਅੱਗੇ ਟੀ ਬਸ, ਹੋਰ ਕੁਝ ਨਹੀਂ।
ਬੀਪ। ਹਾਂ, ਤੁਸੀਂ ਕਰਦੇ ਕੀ ਹੋ?
ਮੈਂ ਤੁਹਾਨੂੰ ਇਹੀ ਕਹਿਣਾ ਚਾਹਣਾ ਵੀ ਜਿਹੜੀ ਅੱਜ ਦੀ ਪੀੜ੍ਹੀ ਹੈ, ਬਾਪੂ ਜੀ ਤੁਸੀਂ ਤਾਂ ਬਹੁਤ ਵੱਡੀ ਉਮਰ ਹੋ ਗਈ, ਅੱਜ ਦੀ ਪੀੜ੍ਹੀ ਆ ਫੋਨ ਜੇ ਕੱਢ ਕੇ, ਫੋਨਾਂ ਨੇ ਦੁਨੀਆ ਦਾ ਅੰਤ ਲਿਆਤਾ, ਫੋਨਾਂ ਨੇ ਦੁਨੀਆ ਦਾ ਅੰਤ ਲਿਆਤਾ।
ਹਮ।
ਚਲੋ ਬੱਚੋ, ਮਾਰੋ ਤਾੜੀ।
ਤੇਰੇ ਕੋਲ ਫੋਨ ਸੀ ਜਿਹੜਾ?
Very good.
ਹਾਂ, ਉਹ ਦੇਖੋ, ਜਦੋਂ ਹੁਣ ਪ੍ਰਾਹੁਣੇ ਹੀ ਬਈ ਫੋਨ ਚਲਾਉਣਗੇ ਤਾਂ ਜਵਾਕ ਕੀ ਸਿੱਖਣੇ?
ਹੁਣ ਤੁਸੀਂ ਇੱਧਰ ਕਿਉਂ ਨਹੀਂ ਕਰਦੇ ਕੈਮਰਾ?
ਉਹ ਪ੍ਰਾਹੁਣਾ ਸਾਹਿਬ ਬੈਠੇ ਸੀ ਪਿੱਛੇ, ਮੈਂ ਕਿਹਾ ਚਲੋ ਉਹਨਾਂ ਨੂੰ ਲੈ ਆਈਏ।
ਉਹ ਵਿਚਾਰੀ ਕੱਲੀ ਗਈ ਆ, ਉਹਨੂੰ ਲੈ ਕੇ।
ਦੀਦੀ ਜੀ ਵੀ ਆ ਗਏ ਫਿਰ ਅੱਗੇ।
ਦੀਦੀ ਜੀ ਵੀ ਆ ਗਈ ਵੀ ਮੇਰੇ ਪ੍ਰਾਹੁਣੇ ਨੂੰ ਏਦਾਂ ਕਿੱਦਾਂ। ਹਾਂ, ਅੱਗੇ ਕੀ ਪੇਸ਼ ਕਰਨਾ ਚਾਹੋਗੇ ਤੁਸੀਂ?
ਮੈਂ ਹੋਰ ਆਪਦੇ ਵਿਚਾਰ ਆ ਜਾ ਆ ਮੇਰੀ ਭੈਣ
ਤੁਸੀਂ ਕੋਈ ਵਿਚਾਰ ਪੇਸ਼ ਕਰਨਾ ਚਾਹੋਗੇ?
ਕਿੱਥੇ ਗਿਆ ਬਾਈ?
ਹੈਲੋ ਗਾਇਸ।
ਕਾ ਕੱਦ ਜਿਹੇ ਮਾਦਰਾ, ਪਰ ਪਰ ਵਿਚਾਰੀ ਬਹੁਤ ਵਧੀਆ।
ਹਾਂ, ਪਰ ਸੋ ਗਾਇਸ, ਤੁਹਾਨੂੰ ਮਿਲਾਉਂਦੇ ਆ ਕੈਮਰਾਮੈਨ ਨਾਲ। ਆ ਫੋਨ ਕਿਹਦਾ ਮੰਗਵਾ?
ਨਹੀਂ, ਇਹ ਮੰਗਮਾ ਨਹੀਂ ਹੈਗਾ।
ਪਿੰਕ ਕਲਰ ਦਾ ਫੋਨ ਕਿਹੜਾ ਮੁੰਡੇ ਲੈਂਦੇ ਆ?
ਓਏ ਮੁੰਡੇ ਮੁੰਡੇ ਉਹ ਪਤਾ ਕੀ ਹੈ, ਮੈਨੂੰ ਕਹਿੰਦਾ ਜਿ- ਜਿੱਦਣ ਕਹਿੰਦਾ ਗ੍ਰੇ ਆ ਗਿਆ, ਕਹਿੰਦਾ ਉਦੋਂ ਲੈ ਜੀ।
ਹਾਂ ਹਾਂ।
ਅੱਜ ਹੁਣ ਇਹਦੇ ਨਾਲ ਡੰਗਾ ਸਰਦਾ। ਤੁਸੀਂ ਕੌਣ? ਚਾਹ ਹੁਣ ਨਹੀਂ ਮਿਲਦੀ, ਚਾਹ ਮੰਗਣ ਆ ਗਏ।
ਗਾਇਸ, ਜੇ ਪਿਸਟਲ ਕਿਹਦਾ ਪਾਈ ਫਿਰਦਾ ਇਹਦੇ ਵਿੱਚ?
ਕਿਹੜਾ ਪਿਸਟਲ ਆ?
ਆ ਜਿਹੜਾ ਇਹ ਚ ਜੇਬ ਚ ਪਾਈ ਫਿਰਦਾ।
ਮੇਰੇ ਕੋਲ ਤਾਂ ਹੈ ਨਹੀਂ ਕੋਈ
ਨਾ ਤੂੰ ਉਹਦਾ ਦਿਖਾ ਦੇ, ਪਿਸਟਲ ਤਾਂ ਦਿਖਾ ਦੇ।
ਲਾਇਸੈਂਸੀ ਆ, ਹੁਣ ਮੈਂ ਕਿਵੇਂ ਦਿਖਾਵਾਂ?
ਲੈ, ਲਾਇਸੈਂਸ ਹੀ ਤਾਂ ਦਿਖਾ ਸਕਦਾ ਬੰਦਾ ਜਿਹਦਾ ਲਾਇਸੈਂਸ।
ਕਿੱਥੇ ਆ? ਦਿਖਾ ਦੇ ਮੇਰੇ ਲਈ, ਦਿਖਾ ਦੋ। ਜੇ ਜੇ ਮੇਰੇ ਲਈ ਪਿਸਟਲ ਸ਼ੋਅ ਕਰਤਾ ਤਾਂ ਗਾਰੰਟੀ ਹੈ।
ਗਾਇਸ, ਦੋ ਸਾਲ ਦੇ ਜਵਾਕ ਦਾ ਪਿਸਟਲ ਜੇਬ ਚ ਪਾ ਕੇ ਘੁੰਮੀ ਜਾਂਦਾ, ਦੋ ਸਾਲ ਦੇ ਜਵਾਕ ਦਾ।
ਕਿਹਦਾ? ਆਹੋ, ਚੰਗਾ, ਦੋ ਸਾਲ ਦੇ ਜਵਾਕ ਦਾ ਇਹ।
ਹਾਂ, ਦਿਖਾ ਫਿਰ। ਨਹੀਂ ਦਿਖਾ ਫਿਰ।
ਨਕਲੀ ਹੈ ਜੀ, ਮੇਰੇ ਮਾਮੇ ਦਾ ਮੁੰਡੇ ਦਾ ਚੱਕ ਰੱਖਿਆ।
ਉਹ ਦੱਸਦਾ ਜੀ। ਹਾਂ ਜੀ, ਹੁਣ ਕੀ ਬੋਲਣਾ ਚਾਹੋਗੇ ਜੀ?
ਬਸ ਬੋਲਣਾ ਤਾਂ ਕੀ ਹੈ, ਬੋਲਣ ਜੋਗਰਾ ਛੱਡੀ ਨਹੀਂ।
ਜਦੋਂ ਆਪਦੇ ਹੀ ਭੇਦ ਖੋਲਣ ਲੱਗ ਜਾਣ, ਫਿਰ ਕੀ ਰਹਿ ਜਾਂਦਾ ਬਈ।
ਜਦੋਂ ਆਪਦੇ ਆਪਦੇ ਹੀ ਇਹ ਕੰਮ ਕਰਨ ਲੱਗ ਜਾਣ।
ਜੀਜਾ ਜੀ ਕੀ ਕਹਿੰਦੇ ਨੇ ਫਿਰ? ਜੀਜਾ ਜੀ ਆਓ, ਤੁਸੀਂ ਨੇੜੇ ਆਓ ਮਾੜਾ ਜਿਹਾ। ਪਹਿਲਾ ਜੀਜੇ ਤੋਂ ਸੂਟ ਸੰਭਾਲਿਆ, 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 ਫੇਰ ਜੀਜੇ ਤੋਂ ਜੁੱਤੀ, ਹੁਣ ਕਦੇ ਜੀਜੇ ਦੀ ਖਬਰ ਸ਼ਾਮ ਦਾ ਪੁੱਛੀ ਨੀ, ਹੁਣ ਕਦੇ ਜੀਜੇ ਦੀ, ਜੀਜੇ ਦੀ ਖਬਰ ਸ਼ਾਮ ਨਾ ਪੁੱਛੀ ਨੀ, ਹੁਣ ਕਦੇ ਜੀਜੇ ਦੀ, ਆ ਜੀਜੇ ਦੀ ਖਬਰ ਸ਼ਾਮ ਨਾ ਪੁੱਛੀ ਨੀ, ਹੁਣ ਕਦੇ ਜੀਜੇ।
ਭੂਆ ਨੂੰ ਲੈ ਗਈ ਇੱਲੀ ਚੱਕ ਕੇ।
ਲੈ ਗਿਆ ਲਈ ਦਾ ਪੱਲਾ ਲੈ ਕੇ, ਬੂਆ ਨੂੰ ਲੈ ਗਈ ਅੱਲੇ ਚੱਕ ਕੇ, ਫੜ ਸੌ ਗਿਆ ਲਈ ਦਾ ਪੱਲਾ ਲੈ ਕੇ, ਬੂਆ ਨੂੰ ਲੈ ਗਈ ਅੱਲੇ ਚੱਕ ਕੇ। ਮੁੱਛਾਂ ਲਾ ਕੇ ਕੁੜਤਾ ਚਾਦਰਾ ਪਾਇਆ, ਰਗੜੇ ਰਗੜੇ ਮੁੱਛਾਂ ਲਾ ਕੇ ਕੁੜਤਾ ਚਾਦਰਾ ਪਾਇਆ। ਨਾ ਪੂਜਾ ਵਰਗੇ ਦੀ ਫਿਰਦੀ, ਨਾ ਪੂਜਾ ਵਰਗੇ ਦੀ ਫਿਰਦੀ, ਮੈਂ ਲਬੜਾਉਂਦਾ ਪੋਲੂ ਹੋਈਆਂ ਕੱਸੀਆਂ ਵੇ ਲੜਾ, ਅੱਜ ਮੈਨੂੰ ਹਵਾ ਨੂੰ ਹੋਈਆਂ ਕੱਸੀਆਂ ਵੇ ਲੜਾ, ਅੱਜ ਮੈਨੂੰ ਹਵਾ ਨੂੰ ਹੋਈਆਂ ਕੱਸੀਆਂ ਵੇ ਲੜਾ। ਹੱਸਦੀ ਬੜਾ ਹੈ ਨੀ ਤੂੰ ਜੱਚਦੀ ਬੜਾ ਏ, ਹੱਸਦੀ ਬੜਾ ਏ ਨੀ ਤੂੰ ਜੱਚਦੀ ਬੜਾ ਏ, ਹੱਸਦੀ ਬੜਾ ਏ ਨੀ ਤੂੰ ਜੱਚਦੀ ਬੜਾ ਏ, ਹੱਸਦੀ ਬੜਾ ਏ ਨੀ ਤੂੰ ਜੱਚਦੀ ਬੜਾ ਏ। ਹੱਸੀਆਂ ਨੇ ਵੈਰ ਪਵਾਏ, ਬਿੱਲੋ ਨੀ ਤੇਰੇ ਨਖਰੇ।
ਪੈ ਗਈ ਤੈਨੂੰ ਕਰਦੀ ਮਸ਼ਕਰੀ, ਪੈ ਗਈ ਮੂੰਹ ਫੁਲਾ ਕੇ ਛੋਟੇ ਦਿਓਰ ਦੀਆਂ, ਵੇਖ ਰਿਓੜੀਆਂ ਖਾ ਕੇ ਛੋਟੇ ਦਿਓਰ ਦੀਆਂ।
ਜਿਹੜਾ ਦਬ ਗਿਆ ਚੱਕ ਰਾਤੀ ਆਪੇ ਮਾਰ ਦਾਂਗੇ।
ਕੌਣ ਲੜੇ, ਕੌਣ ਪਟਾਵੇ ਚਾਚਾ ਵੇ, ਕੌਣ ਲੜੇ, ਕੌਣ ਪਟਾਵੇ ਚਾਚਾ ਵੇ, ਕੌਣ ਲੜੇ, ਕੌਣ ਪਟਾਵੇ ਚਾਚਾ ਵੇ, ਕੌਣ।
ਜੇ ਤਾਂ ਕੱਖ ਹੈਗਾ ਦੱਸ, ਨਹੀਂ ਅਸੀਂ ਨਿਬੇੜਾਂਗੇ। ਹਾਂ ਨਾ ਬੜੀ ਮਾਸੀ ਕੋਲੇ ਆਈ, ਠੀਕ ਹੈ, ਚੱਲਣ ਦੇ।
ਲੈ ਜਾ ਤੈਨੂੰ ਅੱਡ ਕਰ ਦਿੰਦੀ ਆਂ, ਲੈ ਜਾ ਤੈਨੂੰ ਅੱਡ ਕਰ ਦਿੰਦੀ ਆਂ, ਦੇ ਕੇ ਪੂਰਾ ਝੋਟਾ ਤੂੰ ਅੱਜ ਪੂਛ ਪੜੀ, ਮੈਂ ਮਾਰੂੰਗੀ ਸੱਟਾਂ ਤੂੰ ਅੱਜ ਪੂਛ ਪੜੀ, ਮੈਂ ਮਾਰੂੰਗੀ ਸੱਟਾਂ ਤੂੰ ਅੱਜ ਪੂਛ ਪੜੀ, ਮੈਂ ਮਾਰੂੰਗੀ ਸੱਟਾਂ ਤੂੰ ਅੱਜ ਪੂਛ ਪੜੀ।
ਹੁਣ ਇੱਧਰ ਪੁੱਛਦੇ ਹੈਗੇ ਕਿੱਲੇ ਕੱਖ ਬੋਲੇਗਾ ਉਹ ਤਾਂ ਆਪੇ ਬੋਲਣਗੇ, ਤੇਰੇ ਕੋਲ ਹੈਗਾ ਕਿ ਨਹੀਂ ਦੱਸ, ਤੁਸੀਂ ਦੱਬੋ, ਇਹ ਤਾਂ ਕੱਖ ਨਹੀਂ ਹੈਗਾ।
ਕੱਪੜੇ ਧੋਲੇ ਨਾਲੇ ਧੋਲੇ, ਮਰਨਾ ਭਾਬੀ ਦੇਰ ਬਿਨਾ, ਦੇਰ ਬਿਨਾ।
ਤੇ ਤੋਂ ਸੁਣਤ ਦੀ ਹੀਰ ਦੀ ਔਰ ਵੇਖ ਗੋਰਖਾ ਉੜਦੀ ਏ ਫੁਲਕਾਰੀ। ਓ ਫੁੱਲ ਪਪੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਲ ਦੀਆਂ, ਮੈਂ ਸਦਕੇ ਫੁੱਲ ਪਪੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਲ ਦੀਆਂ।
ਤੋੜ ਦਿਆਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ, ਤੋੜ ਦਿਆਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ। ਵੇ ਬਾਲੀ ਕਸੀ ਜੀ ਸੁੱਕੀ ਜੀ ਗੱਦਾ ਤੇਰੀ ਐ, ਦੇਖੀ ਭਾਈ ਖੇਤ ਵੜੇ, ਖੇਤ ਗਈ ਨੂੰ ਮਾਰਾਂਗੇ, ਖੇਤ ਗਈ ਕੀ ਫਲ ਪਾਵੇਗੀ, ਛੋੜ ਦਿਆਂਗੇ ਅਸੀਂ ਨਾਨਕਿਆਂ ਦੇ ਛੱਜ ਨੂੰ, ਤੋੜ ਦਿਆਂਗੇ ਅਸੀਂ ਨਾਨਕਿਆਂ ਦੇ ਛੱਜ ਨੂੰ, ਤੋੜ ਦਿਆਂਗੇ ਅਸੀਂ ਨਾ। ਬੇਗਮ ਦੂਰ ਵਿਆਹ ਬਾਲੀ ਚਮਕਣੀ ਜੀ ਚਮਕ ਛੱਲਾ ਤੇਰੀ ਐ, ਦੇਖੀ ਪਾਈ ਦੇ ਤੋੜੇ, ਖੇਤ ਗਈ ਕੀ ਫਲ ਪਾਵੇਗੀ, ਖੇਤ ਗਈ ਨੂੰ ਮਾਰਾਂਗੇ, ਤੋੜ ਦੇਵਾਂਗੇ ਅਸੀਂ ਨਾਨਕਿਆਂ ਦੇ ਛੱਜ ਨੂੰ, ਤੋੜ ਦੇਵਾਂਗੇ।
ਵੇ।
ਭਾਈ ਸੀਪ ਵੇ ਕਿੱਧਰ ਭੱਗ ਗਿਆ ਭਾਈ? ਵੇ ਚਮਕਣੀ ਜੀ ਕਦੋਂ ਕਾਲਾ ਸੂਟ ਪਾਈ ਫਿਰਦੀ ਐ, ਕਦੋਂ ਤੇਰੀ ਐ। ਦੇਖੀ ਭਾਈ ਖੇਤ ਬੜੇ ਖੇਤ ਗਈ ਕੀ ਫਲ ਪਾਵੇਗੀ? ਖੇਤ ਗਈ ਨੂੰ ਮਾਰਾਂਗੇ, ਤੋੜ ਦਿਆਂਗੇ ਅਸੀਂ ਦਾਦਕਿਆਂ ਦੇ ਛੱਜ ਨੂੰ ਤੋੜ ਦਿਆਂਗੇ।
ਤੇਰਾ ਮੇਰਾ ਭਣੋਈਆ ਤਾਂ ਅੰਬਰਧਾਰੀ ਬੰਦਾ ਦੇਖਿਆ ਨਾ, ਉਹ ਤਾਂ ਮੈਂ ਪਾਉਣੀ ਨਹੀਂ, ਚੱਲ ਪਾ ਦਿੰਨੀ ਆ ਹੈ ਭਈ। ਜਦੋਂ ਇਹ ਹਰ ਰੋਜ਼ ਆਂਦੀ, ਮੈਨੂੰ ਵੀ ਪਤਾ ਖਬਰ ਪਹੁੰਚ ਜਾਂਦੀ ਸੀ ਮੇਰੇ ਲਵੇ ਵੀ। ਚੱਲ ਭਈ ਜਦੋਂ ਇਹ ਬਾਗੀ, ਇਹ ਇਹਨੂੰ ਹੋ ਗਿਆ ਭਈ ਕਵੇਲਾ। ਉਹ ਕਹਿੰਦਾ ਕਹਿੰਦਾ ਭਗਵਾਨ ਨੇ ਬਹੁਤ ਕਵੇਲਾ ਕਰੀ, ਸਬਜ਼ੀ ਬਣਾ ਲੈ, ਬੜੀ ਭੁੱਖ ਲੱਗੀ ਐ, ਬੜੀ ਭੁੱਖ ਲੱਗੀ ਐ ਕਹਿੰਦਾ। ਕਹਿੰਦੀ ਹੋ ਹੋ ਕੀ ਕਰਾਂ ਹੁਣ, ਸਬਜ਼ੀ ਬਣਾਉਣੀ ਪਊਗੀ। ਇਹਨੇ ਤਾਂ ਚੱਕੀ ਕੌਲੀ ਭਈ ਗੇਜ ਕੇ ਵਾਗੀ। ਗੇਜ ਦੀ ਬਹੂ ਕਹਿੰਦੀ ਸਾਡੇ ਤਾਂ ਵਰਤ ਗਈ, ਅਸੀਂ ਤਾਂ ਖਾ ਲਈ। ਆਈ ਸੁਖੀ ਦੀ ਮਾਂ ਕੋਲ, ਸੁਖੀ ਦੀ ਮਾਂ ਵੀ ਕਹਿੰਦੀ ਅਸੀਂ ਵੀ ਖਾ ਲਈ। ਭਾਂਡੇ ਨਵੇੜ ਤੇ ਨਾ, ਕਹਿੰਦੀ ਇਸ ਤਾਂ ਨਵੇੜ ਤੇ। ਇਹਨੇ ਤਾਂ ਭੈਣੇ ਚੱਕਿਆ ਕੁੱਕਰ, ਟੋਬੇ ਤੇ ਆ ਗਈ, ਫੜਿਆ ਡੱਡੂ ਕੁੱਕਰ 'ਚ, ਫੜਿਆ ਡੱਡੂ ਕੁੱਕਰ 'ਚ। ਕਹਿੰਦਾ ਬੜੀ ਵਧੀਆ ਸਮੈਲ ਆਉਂਦੀ ਆ, ਬੜਾ ਤੜਕਾ ਲਾਇਆ। ਕਹਿੰਦੀ ਹਾਂ ਜੀ, ਰੋਟੀ ਖਾ ਲਾ ਸਿੰਘ ਜੀ, ਸਬਜ਼ੀ ਟੈਂ ਟੈਂ ਦੀ। ਪੀ ਗਿਆ ਸਰਬਤ ਦੀ ਭੂਆ ਨੂੰ ਫੁੱਫੜ ਪੀ ਗਿਆ ਖੰਡੇ ਦੀ ਪੂੜੀ ਨੂੰ।
ਟੁੱਟ ਗਈ ਬਾਲੀ ਦਾ ਹੁਣ ਕੀ ਇਲਾਜ ਬਣਾਈਏ, ਟੁੱਟ ਗਈ ਬਾਲੀ ਦਾ।
ਨਾ ਪਾਉ ਨਾ, ਖੜ ਜਾ।
ਹੋ- ਹੋਰ ਤਾਂ ਪੀਂਦੇ ਬਾਟਿਆਂ ਨਾਲ, ਫੁੱਫੜ ਪੀਂਦਾ ਪੀਪੇ ਨਾਲ। ਚੜ ਗਈ ਏ ਤਰੀਕੇ ਨਾਲ, ਚੜ ਗਈ ਏ ਤਰੀਕੇ ਨਾਲ, ਚੜ ਗਈ ਏ ਤਰੀਕੇ ਨਾਲ, ਚੜ ਗਈ ਏ ਤਰੀਕੇ ਨਾਲ।
ਭੂਆ ਸਾਡੀ ਖੰਡ ਦੀ ਪੂੜੀ, ਫੁੱਫੜ ਪੀ ਗਿਆ ਸਰਬਤ ਬਣਾ ਕੇ। ਭੂਆ ਸਾਡੀ ਖੰਡ ਦੀ ਪੂੜੀ, ਫੁੱਫੜ ਪੀ ਗਿਆ ਸਰਬਤ ਬਣਾ ਕੇ। ਭੂਆ।
ਭੂਆ ਆਈ ਨੱਚਦੀ ਨੱਚਦੀ ਭੂਆ, ਮੱਥੇ ਤੇ ਟਿੱਕਾ ਲਾ ਕੇ। ਭੂਆ ਨੇ ਬੇੜਾ ਪੱਟ ਘੱਗਰਾ ਸੈਲ ਦਾ ਪਾ ਕੇ। ਭੂਆ ਬੇੜਾ ਪੱਟ ਘੱਗਰਾ ਸੈਲ ਦਾ ਪਾ ਕੇ, ਭੂਆ ਬੇੜਾ ਪੱਟ। ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਕੁੜੀਓ। ਛੋਟੀ ਨਣਦ ਦੀ ਭਰਜਾਈ, ਗਿੱਧੇ ਦਾ।
ਅਸੀਂ ਖੜਕੇ ਲਿਆਂਦਾ ਆਡਾ ਨੀ ਵੇਲੋ ਦਾਦਕਿਓ, ਨੱਚੇ ਕਬੀਲਾ ਸਾਡਾ ਨੀ ਭੇਡੋ ਦਾਦਕਿਓ, ਨੱਚੇ ਕਬੀਲਾ ਸਾਡਾ ਨੀ ਭੇਡੋ ਦਾਦਕਿਓ, ਨੱਚੇ ਕਬੀਲਾ ਸਾਡਾ ਨੀ ਭੇਡੋ ਦਾਦਕਿਓ।
ਜੇ ਮਾਸੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਸੀ ਤੈਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪੈ ਸਾਡੇ ਚਰਨ ਨੀ ਰੀਸ ਦਰਿਆਵਾਂ ਦੀ। ਕੀ ਚੱਪੜਾਂ ਨੇ ਕਰਨੀ ਨੀ ਰੀਸ ਦਰਿਆਵਾਂ ਦੀ, ਕੀ ਚੱਪੜਾਂ ਨੇ ਕਰਨੀ ਨੀ ਰੀਸ ਦਰਿਆਵਾਂ ਦੀ।
ਜੇ ਨੂੰ ਹੈ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੋਂ ਕਾਸ ਨੂੰ ਆਈ ਨੀ ਡਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਡਰ ਜਵਾਕਾਂ ਦੀ, ਲੱਡੂ ਖਾਣ ਨੂੰ ਲਿਆਈ ਨੀ ਡਰ ਜਵਾਕਾਂ।
ਜੇ ਕੁੜੀਏ ਤੈਨੂੰ ਨੱਚਣਾ ਨਹੀਂ ਆਉਂਦਾ, ਕਾਂਟੇ ਦੇ ਆਉਂਦਾ, ਕਾਂਟੇ ਤੇਰੇ ਲਾ ਲੂੰਗਾ, ਤੇਰੇ ਨਾਲ ਮਲਾਜਾ ਪਾ ਲੂੰਗਾ, ਤੇਰੇ ਨਾਲ ਮਲਾਜਾ ਪਾ ਲੂੰਗਾ, ਤੇਰੇ ਨਾਲ ਮਲਾ ਪਾ ਲੂੰਗਾ, ਤੇਰੇ ਨਾਲ ਮਲਾਜਾ ਪਾ ਲੂੰਗਾ, ਤੇਰੇ ਨਾਲ ਮਲਾਜਾ ਪਾ ਲੂੰਗਾ।
ਇਹਦਾ ਸੰਧੀ ਕਰ ਲਈ, ਇਹਦਾ ਸੰਧੀ ਕਰ ਗਈਆਂ, ਇਹਦਾ ਸੰਧੀ ਕਰ ਗਈਆਂ।
ਨਾ
ਨਾ ਬਰਾਬਰ ਚੱਲਣ ਦੋ।
ਖੋਲੋ ਖੋਲੋ ਨੀ ਪਰਿੰਦਾਂ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ ਕਰ ਦੋ। ਖੋਲੋ ਖੋਲੋ ਨੀ ਪਰਿੰਦਾਂ ਵਾਲੀ ਕੋਠੜੀ, ਨਾਨਕਿਆਂ ਨੂੰ
ਤੱਕੜੀ ਫੜ ਲੇਗੀ, ਬਾਜੀ ਲੈਣ ਦੇ ਵੇਲੇ ਤੱਕੜੀ ਫੜ ਲੇਗੀ, ਬਾਜੀ ਲੈਣ ਦੇ ਵੇਲੇ ਤੱਕੜੀ ਫੜ ਲੇਗੀ। ਤੈ ਤਾਂ ਕੁੜੀਏ ਬੋਲੀ ਪਾਈ, ਨਾਲੇ ਮਾਰਦੀ ਪਾਡੀ ਤੇਰੇ ਮੂੰਹ ਵਰਗੀ, ਸਾਡੇ ਟਰੱਕ ਦੀ ਬਾਡੀ ਤੇਰੇ ਮੂੰਹ ਵਰਗੀ, ਸਾਡੇ ਟਰੱਕ ਦੀ ਬਾਡੀ ਤੇਰੇ ਮੂੰਹ ਵਰਗੀ, ਸਾਡੇ ਟਰੱਕ ਦੀ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਪਸੰਦ ਨਾ ਆਈ ਨੀ ਮੱਖੀਆਂ ਭਿਣਕਦੀਆਂ, ਮੂੰਹ ਧੋ ਕੇ ਨਾ ਆਈ ਨੀ ਮੱਖੀਆਂ ਭਿਣਕਦੀਆਂ, ਮੂੰਹ ਧੋ ਕੇ ਨਾ ਆਈ ਨੀ ਮੱਖੀਆਂ ਭਿਣਕਦੀਆਂ।
ਤੈ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਤੈ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਮਾਂ ਤੇਰੀ ਨੂੰ ਲੈ ਗਏ ਡਾਕੂ, ਮਾਂ ਤੇਰੀ ਨੂੰ ਲੈ ਗਏ ਡਾਕੀ, ਭੈਣ ਤੇਰੀ ਨੂੰ ਪਾਈ, ਤੈਨੂੰ ਫੜਨ ਕਸਾਈ। ਬਹਿ ਜਾ ਚੁੱਪ ਕਰਕੇ, ਹੋਰ ਬੋਲੀ ਨਾ ਪਾਈ, ਬਹਿ ਜਾ ਚੁੱਪ ਕਰਕੇ, ਹੋਰ ਬੋਲੀ ਨਾ ਪਾਈ, ਬਹਿ ਜਾ ਚੁੱਪ ਕਰਕੇ, ਹੋਰ ਬੋਲੀ ਨਾ ਪਾਈ।
ਉੱਚੇ ਨੀਵੇਂ ਮੇਰੇ ਉੱਚੇ ਟਿੱਬੇ ਮੇਰੀ ਬੋਤੀ ਚਰਦੀ, ਉੱਚੇ ਟਿੱਬੇ ਮੇਰੀ ਬੋਤੀ ਚਰਦੀ, ਨੀ ਮੈਂ ਕਰਦੀ ਲੈਡਣ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡਣ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡਣ ਤੋਰ ਸ਼ਕੀਨਾਂ।
ਤੈ ਤਾਂ ਕੁੜੀਏ ਬੋਲੀ
ਮੈਂ ਤਾਂ ਤੈਂ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਸਨ ਤੇਰੀ ਗੱਲ ਵਰਗਾ, ਮੇਰੀ ਚੱਪਲ ਦਾ ਪਾਸਨ ਤੇਰੀ ਗੱਲ ਵਰਗਾ, ਮੇਰੀ ਚੱਪਲ ਦਾ ਪਾਸਨ ਤੇਰੀ ਗੱਲ ਵਰਗਾ, ਮੇਰੀ ਚੱਪਲ ਦਾ ਪਾਸਨ।
ਰਾਤੇ ਤੇਰੀ ਬੈਠਕ ਕੁੜੀਏ ਵਿੱਚ ਬਿਜਲੀ ਦਾ ਆਂਡਾ ਨੀ ਤੇਰੀ ਬੈਠਕ ਚੋਂ, ਨਿਤ ਨੀ ਸ਼ਰਾਬੀ ਜਾਂਦਾ ਤੇਰੀ ਬੈਠਕ ਚੋਂ, ਨਿਤ ਨੀ ਸ਼ਰਾਬੀ ਜਾਂਦਾ ਤੇਰੀ ਬੈਠਕ ਚੋਂ।
ਮੈਂ ਤੈਂ ਤਾਂ ਕੁੜੀਏ ਬੋਲੀ ਪਾ- ਮੈਂ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਗੁੱਸਾ ਕਰ ਗਈ ਨੀ ਫਾਟਕ ਪੂਰੇ ਦੇ, ਫਾਟਕ ਵਾਂਗੂ ਅੜ ਗਈ ਨੀ ਕੋਟ ਕਪੂਰੇ ਦੇ, ਫਾਟਕ ਵਾਂਗੂ ਅੜ ਗਈ ਨੀ ਕੋਟ ਕਪੂਰੇ ਦੇ, ਫਾਟਕ ਵਾਂਗੂ ਅੜ ਗਈ ਨੀ ਕੋਟ ਕਪੂਰੇ ਦੇ, ਫਾਟਕ ਵਾਂਗੂ ਅੜ ਗਈ।
ਨੀ ਮਾਸੀ ਉਸ ਪਿੰਡੋਂ ਆਈ ਜਿੱਥੇ ਵਿਕਦੇ ਅੰਬ ਕੁੜੇ, ਉਹਦੀ ਬਾਂਦਰ ਵਰਗੀ ਬੂਥੀ ਹੈ ਨੀ ਕੁੜੇ, ਉਹਦੀ ਬਾਂਦਰ ਵਰਗੀ। ਇਹ ਕੀ ਲੱਗਦੀ ਆ? ਇਹ ਕੀ ਲੱਗਦੀ ਆ?
ਚਾਚੀ ਲੈ ਮੇਰੀ ਗੱਲ ਸੁਣ ਲੈ, ਖੜ ਜਾ, ਚੁੱਪ ਕਰ ਜਾ। ਲੈ ਭਾਈ, ਮੁੰਡੇ ਦੀ ਮਾਸੀ ਤਾਂ ਬੜੀ ਚਾਅ ਤੀ, ਬੜੀ ਚਾਅ ਤੀ ਵਿਆਹ ਦਾ। ਚਾਚੀ ਦੀ ਮਾਸੀ ਦੀ ਕੁਛ ਵੀ ਦੀ ਚੱਲ ਭੈਣੇ, ਇਹਨੂੰ ਬੜਾ ਹੀ ਚਾਅ ਤੀ ਜਦੋਂ ਵਿਆਹ ਦਾ ਨਾ। ਇਹ ਤਾਂ ਭੈਣੇ ਰੋਜ਼ ਇਹਨਾਂ ਦੇ ਘਰੇ ਆਇਆ ਕਰੇ। ਇੱਕ ਦਿਨ ਆਈ ਬੜੀ ਤੇਜ਼ ਤੇਜ਼ ਭੱਜੀ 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 ਭੱਜੀ। ਜਦੋਂ ਆਈ ਨਾ, ਇਹਨਾਂ ਨੇ ਭੈਣੇ ਮੂਹਰੇ ਨਾ ਚਾਸਨੀ ਵਾਲਾ ਦੇਗਾ ਪਿਆ ਤੀ, ਜਲੇਬੀਆਂ ਵਾਲਾ। ਲਾਲਾਂ ਡਿੱਗੀਆਂ, ਭੱਜੀ ਆਈ ਭੱਜੀ ਆਈ, ਇਹ ਤਾਂ ਵਿੱਚ ਡਿੱਗ ਗਈ, ਉਹਦੇ ਦੇਗੇ ਦੇ ਵਿੱਚ ਡਿੱਗ ਗਈ। ਹਾਏ ਹਾਏ ਭੈਣੇ, ਇਹਦੇ ਘਰ ਵਾਲਾ ਕਹਿੰਦਾ ਉਹ ਤਿਆਰ ਬਿਆਰ ਹੋਈ ਹੋਈ ਤੀ, ਆਹ ਕੀ ਕਰ ਲਿਆ? ਕਹਿੰਦਾ ਆਹ ਕੀ ਕਰ ਲਿਆ? ਕਹਿੰਦੀ ਹੋ ਗਿਆ ਬਸ। ਭਈ ਉਹਨੇ ਚੱਕਿਆ, ਕੀ ਕਰਿਆ? ਕਹਿੰਦਾ ਹੁਣ ਕੀ ਕਰਾਂ? ਕਹਿੰਦਾ ਬੜੇ ਰਿਸ਼ਤੇਦਾਰ ਨੇ। ਇਹ ਤਾਂ ਭੈਣੇ ਫੜੀ ਬਾਂਹ ਕੋਠੇ ਤੇ ਚੜਾਇਆ, ਕੋਠੇ ਤੇ ਚੜਾਇਆ। ਕਹਿੰਦਾ ਜਦੋਂ ਸੁੱਕ ਗਈ ਤੈਨੂੰ ਉਦੋਂ ਲੈ ਜਾਊਂਗਾ, ਜੋ ਤੂੰ ਸੁੱਕ ਗਈ ਤੈਨੂੰ ਉਦੋਂ ਲੈ ਜਾਊਂਗਾ। ਭਈ ਇਹਦੇ ਤਾਂ ਬੱਖੀਆਂ ਭਿੜਕੀ ਗਈਆਂ ਵਿਚਾਰੀ ਦੇ, ਕਦੇ ਐ ਹੱਥ ਮਾਰੇ, ਕਦੇ ਐ ਹੱਥ ਮਾਰੇ। ਹਾਨੀ ਨੂੰ ਆ ਗਏ ਕਾਂ। ਕਾਂ ਕਹਿੰਦਾ ਕਾਂ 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 ਮੇਰੇ ਜੋਗੀ ਛੱਡੀ ਇੱਕ ਨਾ, ਕਾਂ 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 ਮੇਰੇ ਜੋਗੀ ਛੱਡੀ ਇੱਕ ਨਾ, ਕਾਂ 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 ਮੇਰੇ ਜੋਗੀ ਛੱਡੀ ਇੱਕ ਨਾ, ਕਾਂ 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 ਮੇਰੇ ਜੋਗੀ ਛੱਡੀ ਇੱਕ ਨਾ।
ਭਈ ਹੈ ਮਣੀ ਦੀ ਮਾਸੀ ਤਾਂ ਕੱਪੜੇ ਲੈਣ ਲੱਗ ਗਈ। ਕੱਪੜੇ ਵੀ ਇੰਨੇ ਲੈ ਲਏ, ਇੰਨੇ ਲੈ ਲਏ ਭੈਣੇ, ਪੰਡ ਹੋਰ ਹੋਰ ਚੀਮੇ ਉੱਥੇ ਚੀਮੇ ਵਾਲੀ ਬੱਸ ਤੇ ਬਹਿ ਗਈ ਸੰਗਰੂਰ। ਭੈਣੇ ਭੀੜ ਕਿਤੇ ਅੱਗੇ ਨੂੰ ਜਾਵੇ, ਕਿਤੇ ਪਿੱਛੇ ਨੂੰ ਜਾਵੇ, ਇੰਨੀ ਭੀੜ। ਕਦੇ ਕੰਡਕਟਰ ਦੇਖੇ, ਕਦੇ ਡਰਾਈਵਰ ਦੇਖੇ। ਡਰਾਈਵਰ ਕਹਿੰਦਾ ਉਰੇ ਆ, ਕਹਿੰਦਾ ਮੇਰੇ ਪਟਾਂ ਤੇ ਬਹਿਣੀ ਬੀਬੀ ਸੌਖਾ ਸਾ।
ਜਦੋਂ ਭਈ ਇਹ ਸੰਗਰੂਰ ਜਾਇਆ ਕਰੇ, ਬੜੀ ਭੀੜ, ਧੱਕਾ ਮੁੱਕੀ ਹੋਵੇ, ਕੰਡਕਟਰ ਕਹਿੰਦਾ ਬੜੀ ਔਖੀ ਬੀਬੀ ਤਾਂ, ਧੱਕਾ ਮੁੱਕੀ ਸਹਿ ਬੀਬੀ, ਐ ਕਹਿਣਾ ਧੱਕਾ ਮੁੱਕੀ ਸਹਿ ਬੀਬੀ ਮੇਰੇ ਪੱਟਾਂ ਤੇ ਬਹਿ ਬੀਬੀ, ਧੱਕਾ ਮੁੱਕੀ ਸਹਿ ਬੀਬੀ ਮੇਰੇ ਪੱਟਾਂ ਤੇ ਬਹਿ ਬੀਬੀ, ਧੱਕਾ ਮੁੱਕੀ। ਜਦੋਂ ਰੋਜ਼ ਬੱਸ ਤੇ ਜਾਂਦੀ ਸੀ, ਜਦੋਂ ਰੋਜ਼ ਬੱਸ ਤੇ ਜਾਂਦੀ ਸੀ ਨਾ ਭਾਈ, ਇੱਕ ਦਿਨ ਭਾਈ ਕਹਿੰਦਾ ਬੀਬੀ ਐ ਨਹੀਂ ਚੱਲਦਾ, ਟਿਕਟ ਲੈ ਲੈ ਅੱਜ ਦਾ। ਕਹਿੰਦਾ ਬੀਬੀ ਟਿਕਟ ਲੈ ਲੈ। ਕਹਿੰਦਾ ਮੈਂ ਬੀਬੀ ਲੱਗਦੀ ਆ? ਉਹ ਕਹਿੰਦਾ ਔਰ ਆਂਟੀ ਟਿਕਟ ਲੈ ਲੈ। ਕਹਿੰਦੀ ਲੈ ਮੈਂ ਆਂਟੀ ਲੱਗਦੀ ਆ। ਭਈ ਵਾਰ-ਵਾਰ ਉਹਨੂੰ ਕਹੀ ਗਈ। ਉਹ ਕਹਿੰਦਾ ਐ ਤਾਂ ਨਹੀਂ ਬੀਬੀ ਕੰਮ ਚੱਲਦਾ, ਵੀ ਚੱਲ ਕੁਛ ਵੀ ਆ ਤੂੰ ਟਿਕਟ ਲੈ। ਟਿਕਟ ਕਟਾ ਨਹੀਂ ਜੱਫੀ ਪਾ, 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 ਟਿਕਟ ਕਟਾਉਣੀ ਔਖੀ ਐ, ਜੱਫੀ ਪਾਉਣੀ ਸੌਖੀ ਐ, ਟਿਕਟ ਕਟਾਉਣੀ ਔਖੀ ਐ, ਜੱਫੀ ਪਾਉਣੀ ਸੌਖੀ ਐ, ਟਿਕਟ ਕਟਾਉਣੀ ਔਖੀ ਐ, ਜੱਫੀ ਪਾਉਣੀ ਸੌਖੀ ਐ।
ਮਾਮਾ ਸੌਂ ਗਿਆ ਲੋਈ ਦਾ ਪੱਲਾ ਤਾਣ ਕੇ, ਮਾਮੀ ਨੂੰ ਲੈ ਗਈ ਇੱਲੀ ਚੱਕ ਕੇ। ਮਾਮਾ ਸੌਂ ਗਿਆ ਲੋਈ ਦਾ ਪੱਲਾ ਤਾਣ ਕੇ, ਮਾਮੀ ਨੂੰ ਲੈ ਗਈ ਇੱਲੀ ਚੱਕ ਕੇ।
ये मैं हूँ, ਇਹ ਮੇਰੀ ਦਾੜੀ ਸੈੱਟ ਹੈ।
ਇਹ ਮੈਂ ਹੂੰ ਇਹ।
ਗਾਈਜ਼, ਇਹ ਉਹ ਬੰਦਾ ਜਿਹੜਾ ਤੁਰਦਾ ਤੁਰਦਾ ਡਿੱਗ ਜਾਂਦਾ, ਥੱਲੇ ਜਾ ਕੇ ਵੱਜਦਾ।
ਵੱਡਾ ਬਦਮਾਸ਼ ਬੰਤ ਮਿਰਜ਼ਾਪੁਰ।
ਹਾਂ।
ਬੋਲੀ ਨਾ ਕੁਛ, ਬੋਲੀ ਨਾ ਕੁਛ, ਬੋਲੀ ਨਾ ਕੁਛ।
ਹਾਂ, ਕਿਉਂ?
ਜਿਹੜਾ ਬੋਲਿਆ ਉਹ ਫਸ ਗਿਆ ਬੰਦਾ, ਬੋਲੋ ਨਾ।
ਲਾਈਵ ਲਾਈਵ ਚਲਾ ਰੱਖਿਆ, ਲਾਈਵ ਤਾਂ ਨਹੀਂ ਚਲਾਇਆ ਹੈ? ਲਾਈਵ ਪਤਾ ਨਹੀਂ ਕੋਈ ਨਹੀਂ, ਇਹਦਾ ਬਲੌਗ ਬਲੌਗ ਬੜਾ ਤਕੜਾ ਬਲੌਗ ਕਰਿਆ ਬੰਦਾ। ਹਾਂ, ਇਹਦਾ ਉਹਦੀ ਚਾੜ ਦਾ ਬਲੌਗਰ ਆ।
ਕਿੱਦੇ ਪਾਇਆ ਮੈਂ ਵਲੌਗ ਹੁਣ? ਕਿੱਦੇ ਪਾਇਆ ਮੈਂ ਵਲੌਗ ਹੁਣ? ਦੇਖਿਆ ਤੂੰ ਮੇਰਾ ਵਲੌਗ?
ਇਹਦੇ ਲੋਕ ਬਲੌਗ ਦੀ ਉਡੀਕ ਕਰੀ ਜਾਂਦੇ ਨੇ, ਆਪ ਵੀਹ ਦਿਨਾਂ ਬਾਅਦ ਬਲੌਗ ਆਉਂਦਾ।
ਗਾਇਸ ਵੀਰੇ, ਕੁੱਕੜ ਹੋਣਾ ਹੈ।
ਮੈਂ ਤਾਂ ਪਾਇਆ ਹੀ ਨਹੀਂ। ਗਾਈਜ਼ ਵੀਰੇ।
ਕਰ ਕੁੱਕੜ ਸਾਲਾ ਲੰਗੜਾ ਸੀ, ਲੱਤ ਇੱਕ ਹੀ ਰਹਿ ਗਈ।
ਮੇਰੀ ਗੱਲ ਸੁਣੋ।
ਉਹ ਗਾਈਜ਼ ਵੀਰੇ, ਕੁੱਕੜੇ ਦੇ ਵਰਗਾ ਸੀ ਜਾਂਦਾ, ਇਹਦਾ ਡਿੱਗ ਗਿਆ ਉਹ, ਉਹਦੀ ਲੱਤ ਟੁੱਟ।
ਚਾਲੀ ਕੱਛੇ ਵਾਲੇ ਕੱਛੇ ਤਾਂ।
ਫੁੱਫੜਾ ਫੁੱਫੜਾ ਦੇਖ ਹੁਣ ਸਾਡੇ, ਦੇਖ ਮੈਂ ਉਹ ਮੈਨੂੰ ਕੀ ਕੀ ਕਰਨਗੇ?
ਸਾਡੇ ਤਾਂ ਪਰਚਾ।
ਫੁੱਫੜਾ ਗੱਲ ਸੁਣਾ ਕੋਈ, ਸੁਣੋ।
ਕੋਈ ਕਿੱਸਾ ਸੁਣਾ ਫੁੱਫੜਾ ਉਹਦਾ।
ਸੁਣੋ।
ਇਹ ਜੇ ਲੱਛਣ ਕੋਈ ਫੁੱਫੜ ਬਣਦੀ ਨਹੀਂ।
ਨਾ ਨਾ, ਮੈਂ ਦੱਸਦਾ ਮੈਨੂੰ ਪਤਾ ਕੀ ਕਹਿਣਗੇ?
ਹਾਂ।
ਫੁੱਫੜਾ ਫੁੱਫੜਾ, ਜੇ ਮੈਂ ਜਦੋਂ ਮੈਂ ਜਾਊਂਗਾ ਵੱਡਾ ਫੁੱਫੜ ਬਣ ਕੇ, ਫੁੱਫੜਾ ਫੁੱਫੜਾ ਉਹ ਗੱਲ ਸੁਣਾ। ਜਦੋਂ ਸੌ ਬੰਦਾ ਇੱਕ ਪਾਸੇ, ਤੁਸੀਂ ਬੰਦੇ ਇੱਕ ਪਾਸੇ।
ਚਾਲੀ ਕੱਛੇ ਵਾਲੇ।
ਹਾਂ, ਅੱਛਾ, ਫੇਰ?
ਕਹਿੰਦਾ ਹੋਈ।
ਕਹਿੰਦਾ ਹੁੰਦਾ ਹੋਰ ਹਰੇਕ ਦੇ ਕਾਲਾ ਕੱਛਾ, ਕਾਲਾ ਕੱਛਾ ਪਾਇਆ।
ਉਹ ਸਾਡਾ ਐ ਨਹੀਂ ਕਹਿੰਦਾ ਹੁੰਦਾ।
ਨਾ ਨਾ, ਮੋਟਰ ਤੇ ਨਹੀਂ।
ਤੁਸੀਂ ਆਪਦੇ ਵਾਲਾ ਕਿੱਸਾ ਸੁਣਾਓ ਬਈ, ਕਿਸੇ ਹੋਰ ਵਾਲਾ ਕਿੱਸਾ ਕਿਉਂ ਸੁਣਾ ਰਹੇ ਹੋ?
ਉਧਰੋਂ ਉਹਦੀ ਦੀ ਰੇਲ ਗੱਡੀ।
ਹਾਂ ਹਾਂ।
ਮੂਰੇ ਖੜ ਗਿਆ ਮੈਂ।
ਅੱਛਾ।
ਗੱਡੀ ਮਾਰ।
ਖੜ ਜਾ, ਚਾਲੀ ਕੱਛੇ ਵਾਲੇ।
ਹਾਂ।
ਉਹਨੇ ਮੈਨੂੰ ਘੇਰ ਲਿਆ।
ਹਾਂ।
ਆ ਕੁੜੀ ਮਰਵਾਉਂਗੀ।
ਮੈਂ ਦੱਸਦਾ, ਕੱਲੇ ਕੱਲੇ ਤੇ ਨਹੀਂ ਕਹਿੰਦਾ ਫੁੱਫੜਾ, ਰੇਲ ਗੱਡੀ ਵਾਲੀ ਗੱਲ ਸੁਣਾ।
ਹਾਂ।
ਕਹਿੰਦਾ ਰੇਲ ਗੱਡੀ ਆ ਗਈ, ਕਹਿੰਦਾ ਉਧਰੋਂ ਆਵੇ ਰੇਲ ਗੱਡੀ, ਫੁੱਫੜ ਤੁਹਾਡਾ ਖੜ ਗਿਆ ਵਿਚਾਲੇ।
ਹੂੰ ਹੂੰ
ਰੇਲ ਰੇ- ਰੇਸ ਵੱਧ ਕਰਤੀ ਕਹਿੰਦਾ ਉਹਨੇ, ਕਹਿੰਦਾ ਗੱਡੀ ਪਾ ਪਾ ਪਾ, ਕਹਿੰਦਾ ਫੇਰ ਫੁੱਫੜਾ ਫੁੱਫੜ ਵਿਚਾਲੇ, ਕਹਿੰਦਾ ਗੱਡੀ ਲਵੇ ਆ ਗਈ, ਕਹਿੰਦਾ ਫਿਰ ਪਾ ਪਾ ਪਾ, ਕਹਿੰਦਾ ਜਦੋਂ ਜਮੀ ਲਵੇ ਆ ਗਈ, ਕਹਿੰਦਾ ਫਿਰ ਫੁੱਫੜਾ, ਕਹਿੰਦਾ ਫੁੱਫੜ ਤੇ ਛਾਲ ਮਾਰੀ, ਗੱਡੀ ਲੱਗ ਗਈ।
ਹੂੰ।
ਕਹਿੰਦਾ ਤੇ ਦਲੇਰੀ ਵਾਲੀ ਕੀ ਗੱਲ ਆ? ਕਹਿੰਦਾ ਗੱਡੀ ਤੇ ਮੈਂ ਚੀਕਾਂ ਕਢਾ ਦੀਆਂ। ਕਹਿੰਦਾ ਦਲੇਰੀ ਵਾਲੀ ਗੱਲ ਕੀ ਹੈ?